ਕਿਸੇ ਨੂੰ ਨਹੀਂ ਆਪਾਂ ਜਾਣ ਦੇਣਾ, ਸਾਰਿਆਂ ਨੂੰ ਵਾਪਸ ਮੋੜਨੇ। ਸਾਡਾ ਉੱਥੇ ਜਾ ਕੇ ਵੇਖੋ ਕੀ ਹਾਲ ਹੈ ਪਾਣੀ ਦਾ।
ਹਾਏ ਹਾਏ, ਹੇਰਾ ਫੇਰੀ ਨਹੀਂ ਚਲੇਗੀ।
ਹਾਂ, ਚਲੇਗੀ, ਨਹੀਂ ਚਲੇਗੀ।
ਦੇ ਦੇ ਕੀ ਪ੍ਰੋਬਲਮ, ਮੁਸ਼ਕਲ ਕੀ ਹੈ?
ਅਸੀਂ ਪਿੰਡ 'ਚ ਇਸ ਕਰਕੇ ਨਹੀਂ ਵੜਨ ਦਿੰਦੇ, ਸਾਡਾ ਪਾਣੀ ਦਾ ਹੱਲ ਕਰਕੇ ਦੋ। ਸਾਰਾ ਜੱਟਾਂ ਨੇ ਮੱਲ ਲਿਆ ਛੱਪੜ, ਸਾਰਾ ਮੱਲ ਲਿਆ, ਪੂਰੀ ਜਾਂਦੀ ਹੈ ਜੱਟ ਮਿੱਟੀ ਪਾ ਪਾ ਕੇ ਪੂਰੀ ਜਾਂਦੇ, ਪੂਰੀ ਜਾਂਦੇ ਆ ਛੱਪੜ। ਸਾਨੂੰ ਮਜ਼ਾਕ ਉਡਾ ਕੇ ਜਾਂਦੇ ਸਾਡੇ ਜੋ ਹੱਥੋਂ ਸਾਡੇ ਪਿੰਡ ਲੋਕੀ ਮਜ਼ਾਕ ਉਡਾ ਕੇ ਜਾਂਦੇ, ਜੱਟ ਲੋਕ ਮਜ਼ਾਕ ਉਡਾ ਕੇ ਜਾਂਦੇ।
ਇੱਥੋਂ ਦਾ ਸਰਪੰਚ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਸਰਪੰਚ ਮੁਰਦਾਬਾਦ, ਮੁਰਦਾਬਾਦ।
ਸਾਡੇ ਬੱਚੇ ਨਹੀਂ ਸਕੂਲੇ ਜਾ ਸਕਦੇ, ਜੱਟਾਂ ਦੇ ਸਕੂਲੇ ਬੱਚੇ ਪੜ੍ਹ ਸਕਦੇ ਆ, ਕਰ ਨਹੀਂ ਪੜ੍ਹ ਸਕਦੇ। ਸਾਡੇ ਗਰੀਬਾਂ ਦੇ ਬੱਚੇ ਕਿਉਂ ਨਹੀਂ ਪੜ੍ਹ ਸਕਦੇ? ਇਸ ਕਰਕੇ ਨਹੀਂ ਪੜ੍ਹ ਸਕਦੇ ਕਿ ਅਸੀਂ ਗਰੀਬ ਆ।
ਦਿਹਾੜੀਦਾਰ ਬੰਦਾ ਉਹ ਨਾ ਛੱਡ ਕੇ ਆ ਸਕਦੇ ਆ, ਨਾ ਲੈ ਕੇ ਜਾ ਸਕਦੇ ਆ। ਤੇ ਬੱਚੇ ਨਿੱਕੇ ਨੇ, ਛੋਟੇ ਨੇ, ਉਹਨਾਂ ਨੂੰ ਪੁੱਛੀਦਾ ਤੁਸੀਂ ਕਿਉਂ ਨਹੀਂ ਭੇਜ ਰਹੇ? ਉਹ ਕਹਿੰਦੇ ਗਾੜੀ ਤੇ ਪਾਣੀ ਇੰਨਾ।
ਪਹਿਲੇ ਦਿਨ ਹੀ ਅੱਕ ਸੜ ਕੇ ਅਸੀਂ ਕਹਿ ਕਹਿ ਕੇ ਹਾਰ ਹੋ ਗਏ ਮੈਂਬਰਾਂ ਸਰਪੰਚਾਂ ਨੂੰ, ਸਾਡੀ ਕੋਈ ਸੁਣਾਈ ਨਹੀਂ ਜੀ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਲੀਲਮ ਹੈ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਕੋਟ ਰਜੱਦ, ਸਹੁਰੇ ਮੇਰੇ।
ਕੀ ਗੱਲ ਹੈ, ਤੁਸੀਂ ਇਹ ਰਾਹ ਬੰਦ ਕੀਤਾ? ਪਹਿਲਾਂ ਤੇ ਕਿਸੇ ਨੂੰ ਪਿੰਡ 'ਚ ਨਹੀਂ ਵੜਨ ਦੇ ਰਹੇ। ਕੀ ਪ੍ਰੋਬਲਮ, ਮੁਸ਼ਕਲ ਕੀ ਹੈ?
ਅਸੀਂ ਪਿੰਡ 'ਚ ਇਸ ਕਰਕੇ ਨਹੀਂ ਵੜਨ ਦਿੰਦੇ, ਸਾਡਾ ਪਾਣੀ ਦਾ ਹੱਲ ਕਰਕੇ ਦੋ। ਸਾਡੇ ਆ ਵੇਖੋ ਛੱਪੜ ਕਿੱਦਾਂ ਸਾਰਾ ਜੱਟਾਂ ਨੇ ਮੱਲ ਲਿਆ, ਛੱਪੜ ਸਾਰਾ ਮੱਲ ਲਿਆ, ਪੂਰੀ ਜਾਂਦੀ ਆ ਜੱਟ ਮਿੱਟੀ ਪਾ ਪਾ ਕੇ ਪੂਰੀ ਜਾਂਦੇ, ਪੂਰੀ ਜਾਂਦੇ ਆ ਛੱਪੜ। ਸਾਡਾ ਪਾਣੀ ਕਿੱਧਰ ਜਾਣਾ? ਸਾਡਾ ਪਾਣੀ ਆ ਵੇਖੋ ਕਿੱਦਾਂ ਨੱਕੇ ਲਾਏ ਸਾਡੇ ਬੂਹਾਂ ਦੇ ਗਾੜੀ। ਜੇ ਅਸੀਂ ਇਸ ਤਰ੍ਹਾਂ ਛੱਪੜ ਪੂਰਦੇ ਆ, ਜੱਟ ਪੂਰੀ ਜਾਂਦੇ, ਪੂਰੀ ਜਾਂਦੇ ਛੱਪੜ ਕੱਲ ਹੀ ਪੂਰਦੇ? ਉਹ ਸਰਕਾਰ ਦਾ ਛੱਪੜ ਆ, ਨਹੀਂ ਪੂਰਨਾ ਚਾਹੀਦਾ, ਕਰ ਨਹੀਂ ਪੂਰਦੇ ਆ। ਸਾਡੇ ਬੱਚੇ ਨਹੀਂ ਸਕੂਲੇ ਜਾ ਸਕਦੇ, ਜੱਟਾਂ ਦੇ ਸਕੂਲੇ ਬੱਚੇ ਪੜ੍ਹ ਸਕਦੇ ਆ, ਕਰ ਨਹੀਂ ਪੜ੍ਹ ਸਕਦੇ। ਸਾਡੇ ਗਰੀਬਾਂ ਦੇ ਬੱਚੇ ਕਿਉਂ ਨਹੀਂ ਪੜ੍ਹ ਸਕਦੇ? ਇਸ ਕਰਕੇ ਨਹੀਂ ਪੜ੍ਹ ਸਕਦੇ ਕਿ ਅਸੀਂ ਗਰੀਬ ਆ। ਸਾਡੇ ਬੱਚਿਆਂ ਨੂੰ ਸਾਨੂੰ ਸਕੂਲੋਂ ਸਕੂਲ ਛੁੱਟੀ ਕਰਾਉਣੀ ਪੈਂਦੀ ਆ। ਸੁਣਾਈ ਨਹੀਂ ਹੁੰਦੀ ਇਸ ਪਿੰਡ 'ਚ, ਕਰਨੀ ਨਹੀਂ ਹੁੰਦੀ। ਸਾਨੂੰ ਮਜ਼ਾਕ ਉਡਾ ਕੇ ਜਾਂਦੇ ਸਾਡੇ ਜੋ ਹੱਥੋਂ ਸਾਡੇ ਪਿੰਡ ਲੋਕੀ ਮਜ਼ਾਕ ਉਡਾ ਕੇ ਜਾਂਦੇ, ਜੱਟ ਲੋਕ ਮਜ਼ਾਕ ਉਡਾ ਕੇ ਜਾਂਦੇ। ਲੋਕੀ ਆਂਦੇ ਆ ਸ਼ਰਬਤ 'ਚ ਘੋਲ ਕੇ ਪਾਣੀ ਇਹਨਾਂ ਨੂੰ ਪਿਓ, ਘਰਾਂ 'ਚ ਘਲੋ ਜਨਾਨੀਆਂ ਨੂੰ ਕਰਨੀ ਕਰਾਉਣ। ਕੀ ਗੱਲ ਹੈ? ਜਨਾਨੀਆਂ ਨੇ ਸੁਣਾਈ ਕਰਨੀ ਆਪਣੀ, ਕਰਨੀ ਕਰਨੀ ਉਹ ਕਿਉਂ? ਉਹਨਾਂ ਦੇ ਬੱਚੇ ਸਕੂਲੇ ਨਹੀਂ ਜਾਂਦੇ ਕਰਨੀ। ਜੇ ਉਹ ਇਸ ਕਰਕੇ ਪਿੰਡ 'ਚ ਤਾਂ ਉਹਨਾਂ ਧਰਨਾ ਲਾਇਆ, ਇਸ ਕਰਕੇ ਕਿਸੇ ਨੂੰ ਨਹੀਂ ਆਪਾਂ ਜਾਣ ਦੇਣਾ, ਸਾਰਿਆਂ ਨੂੰ ਵਾਪਸ ਮੋੜਨੇ। ਸਾਡਾ ਉੱਥੇ ਜਾ ਕੇ ਵੇਖੋ ਕੀ ਹਾਲ ਹੈ ਪਾਣੀ ਦਾ।
ਕੀ ਮੰਗ ਕਰਦੇ ਜਣ?
ਛੱਪੜ ਤੇ ਸਾਨੂੰ ਛੱਪੜ ਦੋ।
ਆਇਆ ਜੀ।
ਮੇਰਾ ਨਾਮ ਸਰਬਜੀਤ ਕੌਰ ਹੈ, ਮੈਂ ਐਸੋਸੀਏਟ ਪ੍ਰੀ ਪ੍ਰਾਇਮਰੀ ਟੀਚਰ ਆ। ਵੇ ਵੇਖੋ ਜੀ, ਮੁਸ਼ਕਲ ਇਹ ਆ, ਸਾਡੇ ਕੋਲ ਤਿੰਨ ਤੋਂ ਪੰਜ ਸਾਲ ਦੇ ਬੱਚੇ ਆਣ ਡਏ ਆ, ਜਿਹੜਾ ਸਰਕਾਰੀ ਸਕੂਲਾਂ ਵਿੱਚ ਪ੍ਰੀ ਪ੍ਰਾਇਮਰੀ ਸਰਕਾਰ ਨੇ ਤੋਰੀ ਆ।
ਕੀ ਮੁਸ਼ਕਲ ਹੈ ਸਕੂਲ ਦੀ ਜੀ?
ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਹੈ ਵੀ ਤਿੰਨ ਸਾਲ ਤੋਂ ਪੰਜ ਸਾਲ ਦੇ ਬੱਚੇ ਸਾਨੂੰ ਦਿੱਤੇ ਹੋਏ ਆ, ਪਰ ਕੀ ਕਰੀਏ, ਬੱਚੇ ਦੋ ਕਿਲੋਮੀਟਰ ਤੋਂ ਚੱਲ ਕੇ ਸਾਡੇ ਪਿੰਡ ਕੋਟ ਰਜਾਦਾ ਪੜ੍ਹਨ ਆਉਂਦੇ ਆ। ਅੱਗੇ ਵੇਖੋ ਪਾਣੀ ਵੇਖੋ ਕਿੰਨਾ, ਬੱਚੇ ਆਣ ਨਹੀਂ ਡਏ, ਬੱਚਿਆਂ ਤੋਂ ਆਇਆ ਨਹੀਂ ਜਾਣ ਡਿਆ। ਉਹਨਾਂ ਦੇ ਜਿਹੜੇ ਮਾਪਿਓ ਆ, ਉਹ ਇੱਕ ਦਿਹਾੜੀਦਾਰ ਬੰਦਾ ਉਹ ਨਾ ਛੱਡ ਕੇ ਆ ਸਕਦੇ ਆ, ਨਾ ਲੈ ਕੇ ਜਾ ਸਕਦੇ ਆ। ਤੇ ਬੱਚੇ ਨਿੱਕੇ ਨੇ, ਛੋਟੇ ਨੇ, ਉਹਨਾਂ ਨੂੰ ਪੁੱਛੀਦਾ ਤੁਸੀਂ ਕਿਉਂ ਨਹੀਂ ਭੇਜ ਰਹੇ? ਉਹ ਕਹਿੰਦੇ ਗਾੜੀ ਤੇ ਪਾਣੀ ਇੰਨਾ। ਵਾਕਿਆ ਹੀ ਉਹ ਜਿਹੜਾ ਛੱਪੜ ਆ, ਉਹਦਾ ਪਾਣੀ ਸਾਰਾ ਸੜਕ ਦੇ ਉੱਪਰ ਆਇਆ ਹੋਇਆ।
ਬੱਚੇ ਆਣ ਵੀ ਕਿੱਦਾਂ? ਜੇ ਕੋਈ ਬੱਚਾ ਆਉਂਦਾ, ਮੈਨੂੰ ਆਂਦੇ ਤੁਸੀਂ ਆਪਣਾ ਰਿਸਕ ਲਓ, ਮੈਂ ਕਿੱਦਾਂ ਲਵਾਂ? ਜੇ ਕਿਸੇ ਦਾ ਬੱਚਾ ਛੱਪੜ ਦੇ ਵਿੱਚ ਡਿੱਗ ਪਏ, ਮੈਂ ਕਿੱਦਾਂ ਪੂਰਾ ਕਰੂੰਗਾ ਬੱਚੇ ਨੂੰ? ਇਸ ਕਰਕੇ ਮੇਰੀ ਸਰਕਾਰ ਦੇ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਆ ਵੀ ਪਿੰਡ ਦੇ ਵਿਕਾਸ ਵੱਲ ਧਿਆਨ ਦਿਓ। ਜਿੱਥੇ ਵੀ ਛੱਪੜ ਹੈਗਾ, ਉਹ ਛੱਪੜ ਨੂੰ ਉੱਥੇ ਪਹੁੰਚਾਇਆ ਜਾਵੇ ਤੇ ਨਾ ਪਰੇਸ਼ਾਨੀ ਬੱਚਿਆਂ ਨੂੰ ਕੀਤੀ ਜਾਵੇ, ਕਿਉਂਕਿ ਬੱਚਿਆਂ ਦੀ ਪੜ੍ਹਾਈ ਇਸ ਪਾਣੀ ਦੇ ਨਾਲ ਬਹੁਤ ਜ਼ਿਆਦਾ ਖਰਾਬ ਹੋਣ ਡਈ ਹੈ।
ਕਿਹੜਾ ਪਿੰਡ, ਕੀ ਮੁਸ਼ਕਲ ਹੈ?
ਸਤਿ ਸ੍ਰੀ ਅਕਾਲ ਵੀਰ ਜੀ, ਜੀ ਆਇਆਂ ਨੂੰ ਜੀ। ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡਾ ਇੱਥੇ ਪਾਣੀ ਦਾ ਕਵਾਸ ਕੋਈ ਨਹੀਂਗਾ ਤੇ ਜਿਹੜੇ ਮੈਂਬਰ ਸਰਪੰਚ ਆ ਬਿਲਕੁਲ ਨਹੀਂ ਸੁਣਾਈ ਸਾਡੀ ਕਰਨ ਡਏ। ਜਦੋਂ ਵੋਟਾਂ ਲੈਣ ਦਾ ਟਾਈਮ ਹੁੰਦਾ ਉਦੋਂ ਸਾਡੇ ਘਰ ਜਾਂਦੇ ਨੇ ਪੱਗਾਂ ਬੰਨ੍ਹ ਕੇ, ਪਰ ਐਰਕਾਂ ਕੋਈ ਵੋਟਾਂ ਲੈਣ ਚੱਲ ਗਿਆ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਜੇ ਕੋਈ ਸਾਡਾ ਭਾਵੇਂ ਆਪਣਾ ਹੀ ਭੈਣ ਭਰਾ ਹੋਵੇ।
ਮੁਸ਼ਕਲ ਕੀ ਹੈ ਪਿੰਡ?
ਮੁਸ਼ਕਲ ਜੀ ਇਹ ਆ ਕਿ ਸਾਨੂੰ ਪਾਣੀ ਦਾ ਕੋਈ ਕਵਾਸ ਹੋਣਾ ਚਾਹੀਦਾ ਵਾ, ਛੱਪੜ ਜਿੱਥੇ ਸਰਕਾਰੀ ਹੈਗਾ ਉੱਥੇ ਨਿਕਲਣਾ ਚਾਹੀਦਾ।
ਕੋਈ ਕੰਪਲੇਂਟ ਕੀਤੀ ਇਹਦੇ ਸੰਬੰਧੀ ਤੁਸੀਂ?
ਨਹੀਂ ਜੀ, ਅਸੀਂ ਅਜੇ ਕੋਈ ਕੰਪਲੇਂਟ ਨਹੀਂ ਕੀਤੀ। ਅਸੀਂ ਅੱਜ ਪਹਿਲੇ ਦਿਨ ਹੀ ਅੱਕ ਸੜ ਕੇ ਅਸੀਂ ਕਹਿ ਕਹਿ ਕੇ ਹਾਰ ਹੋ ਗਏ ਮੈਂਬਰਾਂ ਸਰਪੰਚਾਂ ਨੂੰ, ਸਾਡੀ ਕੋਈ ਸੁਣਾਈ ਨਹੀਂ ਜੀ।
ਮੈਂਬਰ ਨੂੰ, ਸਰਪੰਚ ਨੂੰ ਕਿਹਾ ਪਹਿਲਾਂ?
ਹਾਂਜੀ ਕਿਹਾ ਜੀ, ਕੋਈ ਨਹੀਂ ਸੁਣਦਾ। ਮੈਂਬਰ ਸਰਪੰਚ ਕਹਿ ਦਿੰਦਾ ਸਾਡੀ ਕੋਈ ਸੁਣਾਈ ਨਹੀਂ।
ਹੁਣ- ਹੁਣ ਕੀ ਮੰਗ ਕਰਦੇ ਆ?
ਹੁਣ ਅਸੀਂ ਇਹ ਮੰਗ ਕਰਦੇ ਹਾਂ ਕਿ ਜਿੱਥੇ ਸਰਕਾਰੀ ਛੱਪੜ ਹੈਗਾ ਉੱਥੇ ਨਿਕਲ ਜਾਵੇ।
ਜੀ ਕੀ ਨਾਂ ਹੈ, ਕਿਹੜਾ ਪਿੰਡ ਹੈ, ਤੁਸੀਂ ਸਰਪੰਚ ਹੋ, ਕੀ ਕਹਿਣਾ ਚਾਹੁੰਦੇ ਹੋ?
ਪਿੰਡ ਸਾਡਾ ਕੋਟਰ ਜ਼ਿਆਦਾ, ਸਰਪੰਚ ਜਲਾਲਮ ਸੀ, ਇੱਥੋਂ ਦੇ ਵਸਨੀਕ ਹਾਂ ਤੇ ਇਹੋ ਪਿੰਡ ਆ।
ਇਹ ਬੀਬੀਆਂ ਵੱਲੋਂ ਧਰਨਾ ਲਗਾਇਆ ਗਿਆ ਬਾਹਰ ਕਿ ਪਿੰਡ ਦੇ ਵਿੱਚ ਨਾ ਪਾਣੀ ਦਾ ਨਿਕਾਸ ਹੈ ਨਹੀਂਗਾ, ਪਾਣੀ ਦੇ ਕਾਰਨ ਹੀ ਜਿਹੜੇ ਬੱਚੇ ਸਕੂਲ ਨਹੀਂ ਜਾ ਰਹੇ।
ਇਹ ਪਾਣੀ ਕੋਈ ਤੇ ਬਾਰਿਸ਼ ਦਾ ਤੇ ਕੋਈ ਛੱਪੜ ਦਾ ਪਾਣੀ। ਹੁਣ ਸਾਡਾ ਇਹ ਜਿਹੜੇ ਛੇ ਮਹੀਨੇ ਹੋ ਗਏ ਸਾਨੂੰ ਸਸਪੈਂਡ ਹੋ ਗਏ ਆ।